ਜਾ ਕੇ ਕਰਦੇ ਆ ਪਤਾ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ।
ਐਸਾ ਕੋਈ ਇਸ ਦਰਬਾਰ ਦਾ ਖਾ ਨਹੀਂ ਸਕਦੇ।
ਠੀਕ ਹੈ ਜੀ।
ਕਿ ਚੋਰੀ ਇਸ ਦਰਬਾਰ ਤੇ ਕਰ ਨਹੀਂ ਸਕਦੇ।
ਠੀਕ ਹੈ ਜੀ।
ਉੱਥੇ ਰਹਿਣ ਦਾ ਹੁਕਮ ਨਹੀਂ ਹੈ ਕਿਸੇ ਨੂੰ ਵੀ।
ਅੱਛਾ ਜੀ।
ਬਸ ਇਦਾਂ ਹੀ ਆ ਸਭ ਕੁਝ ਜੋ ਤੁਸੀਂ ਹਾਂਜੀ।
ਸੇਵਾ ਕਰੋ ਤਾਂ ਆ ਜਾਓ। ਠੀਕ ਹੈ ਜੀ।
ਤੇ ਅੱਗੇ ਨੂੰ ਜਾਂਦੇ ਸੀਗੇ, ਇੱਧਰੋਂ ਲੰਘਦੇ ਸੀਗੇ ਤਾਂ ਅੰਨੇ ਹੋ ਜਾਂਦੇ ਸੀਗੇ ਉਹ।
ਅੱਛਾ ਜੀ। ਇਹ ਹੁਸ਼ਿਆਰਪੁਰ ਦੇ ਜੰਗਲ ਵਾ, ਜਿਹੜਾ ਮੰਦਿਰ ਵਾ ਨਾ, ਉਹ ਪੂਰੀ ਹਾਈਟ ਤੇ ਆ।
ਬਾਬਾ ਜਲੇ ਆ ਗਏ ਇੱਥੇ, ਅੰਨੇ ਹੋ ਗਏ, ਉਹ ਵੀ ਮਗਰ ਮਗਰ ਫਿਰ ਉਸ ਵੇਲੇ ਪੈਰਾਂ ਦੇ ਨਿਸ਼ਾਨ ਦੇਖਦੇ ਹੁੰਦੇ ਸੀਗੇ। ਪਰ ਹੁਣ ਤਾਂ ਇਦਾਂ ਆ ਵੀ ਹੁਣ ਸਾਰਿਆਂ ਦੀ ਹਾਜ਼ਰੀ ਹੁੰਦੀ ਆ।
ਸਾਰਿਆਂ ਦੀ ਹਾਜ਼ਰੀ ਆਉਂਦੀ।
ਹਾਂਜੀ।
ਠੀਕ ਹੈ।
ਹੁਣ ਸ਼ਿਵ ਪਰਿਵਾਰ ਜੀ ਦੀ ਵੀ ਆ।
ਠੀਕ। ਸਦੀਆਂ ਪੁਰਾਣਾ ਚਿਰਾਗ ਚੱਲਦਾ ਆ।
ਹਾਂਜੀ ਹਾਂਜੀ।
ਠੀਕ ਹੈ ਜੀ।
ਉਹ ਚੱਲਦਾ ਹੀ ਰਹਿੰਦਾ।
ਚੱਲਦਾ ਹੀ ਰਹਿੰਦਾ।
ਹਾਂਜੀ।
ਠੀਕ ਹੈ ਜੀ।
ਮਾਨਤਾ ਬਹੁਤ ਆ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਕਰਮਵੀਰ, ਅੱਜ ਲੈ ਕੇ ਇੱਕ ਨਵਾਂ ਬਲੌਗ। ਦੋਸਤੋ, ਹੁਸ਼ਿਆਰਪੁਰ ਦੇ ਡਿਸਟ੍ਰਿਕਟ ਦੇ ਪਿੰਡ 'ਚ ਜਾ ਰਹੇ ਹਾਂ। ਜੰਗਲ ਦੇ ਵਿੱਚ ਪਹਾੜ ਦੇ ਉੱਪਰ ਬਾਬਾ ਚਾਂਦੀ ਜੀ ਵਾਲੇ ਦੇ ਨਾਮ ਤੋਂ ਇੱਕ ਦਰਬਾਰ ਵਾ। ਕਈ ਕਹਿੰਦੇ ਆ ਕਿ ਇਹ ਦਰਬਾਰ ਚਾਂਦੀ ਵਾਲੇ ਬਾਬਾ ਜੀ ਦਾ ਆ, ਕਈ ਕਹਿੰਦੇ ਇਹ ਬਾਬਾ ਭਰਥੀਨਾਥ ਜੀ ਦਾ ਆ, ਬਾਬਾ ਬਾਲਕਨਾਥ ਜੀ ਦਾ ਆ। ਤਕਰੀਬਨ ਜੰਗਲ ਦੇ ਵਿੱਚ 7 ਤੋਂ 8 ਕਿਲੋਮੀਟਰ ਦੀ ਦੂਰੀ ਤੇ ਇਹ ਦਰਬਾਰ ਵਾ। ਚਲਾਂਗੇ, ਜਾ ਕੇ ਗੱਲਬਾਤ ਕਰਾਂਗੇ, ਦਰਬਾਰ ਬਾਰੇ ਪਤਾ ਕਰਾਂਗੇ ਕੀ ਕਹਾਣੀ ਆ। ਬਹੁਤ ਵਧੀਆ ਵਿਊ ਆ ਕਹਿੰਦੇ ਉੱਪਰ ਟੌਪ ਤੇ। ਸਾਰਾ ਰਸਤਾ ਜੰਗਲ 'ਚੋਂ ਜਾਣਾ ਪੈਂਦਾ ਆ ਤੇ ਤਕਰੀਬਨ ਇਹ ਸਦੀਆਂ ਪੁਰਾਣੀ ਜਗ੍ਹਾ ਆ। ਤੇ ਇਹਦਾ ਕੀ ਇਤਿਹਾਸ ਆ, ਇਹ ਸਾਨੂੰ ਉੱਥੇ ਦੇ ਜਿਹੜੇ ਪੁਜਾਰੀ ਜੀ ਆ ਉਹੀ ਦੱਸ ਸਕਦੇ ਆ। ਸਾਨੂੰ ਵੀ ਇਸ ਜਗ੍ਹਾ ਬਾਰੇ ਜੋ ਅਸੀਂ ਸੁਣਨ ਨੂੰ ਮਿਲਿਆ ਸੀਗਾ ਕਿ ਇੱਥੇ ਕਿਸੇ ਟਾਈਮ ਚਾਂਦੀ ਚੜ੍ਹਦੀ ਹੁੰਦੀ ਸੀਗੀ। ਬਾਕੀ ਇਹ ਬਾਬਾ ਜੀ ਦੀ ਕੀ ਹਿਸਟਰੀ ਆ, ਦਰਬਾਰ ਦੀ ਕੀ ਹਿਸਟਰੀ ਆ, ਜਾ ਕੇ ਕਰਦੇ ਆ ਪਤਾ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਕਿ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ। ਗਰਮੀਆਂ ਦੀ ਰੁੱਤ ਆ ਰਹੀ ਆ ਤੇ ਇੱਕ ਬੇਨਤੀ ਆ ਕਿ ਬੂਟੇ ਜਿੰਨੇ ਵੱਧ ਤੋਂ ਵੱਧ ਲੱਗ ਸਕਦੇ ਆ ਉਨੇ ਲਾਇਆ ਕਰੋ। ਜਿੰਨਾ ਇਨਵਾਇਰਨਮੈਂਟ ਸਾਫ਼ ਹੋਊਗਾ, ਤੁਸੀਂ ਉਨਾ ਹੀ ਵਧੀਆ ਰਹੋਗੇ। ਬੂਟੇ ਲਾਉਣੇ ਸ਼ੁਰੂ ਕਰ ਦਿਓ ਬਰਸਾਤ ਦੇ ਵਿੱਚ, ਉਨੀ ਜਲਦੀ ਹੋਣਗੇ। ਜਿੰਨਾ ਜੰਗਲ ਉਨੀ ਵਧੀਆ। ਅਸੀਂ ਜੰਗਲ ਘੁੰਮਦੇ ਆ, ਬਹੁਤ ਹਵਾ ਵਧੀਆ ਹੁੰਦੀ ਆ, ਇਨਵਾਇਰਨਮੈਂਟ ਬਹੁਤ ਸਾਫ਼ ਸੁਥਰਾ ਹੁੰਦਾ ਆ, ਬਹੁਤ ਦਿਲ ਲੱਗਦਾ ਆ। ਇਹ ਹੁਸ਼ਿਆਰਪੁਰ ਡਿਸਟ੍ਰਿਕਟ ਦੇ ਜੰਗਲ ਆ। ਚਲੋ ਦੋਸਤੋ, ਚੱਲਦੇ ਆ ਅੱਗੇ ਮਿਲ। ਲਓ ਜੀ, ਦੇਖੋ ਕਿੰਨਾ ਸੋਹਣਾ ਰਸਤਾ ਆ। ਇਹ ਹੁਸ਼ਿਆਰਪੁਰ ਦੇ ਜੰਗਲ ਵਾ, ਜਿਹੜਾ ਮੰਦਿਰ ਵਾ ਨਾ, ਉਹ ਪੂਰੀ ਹਾਈਟ ਤੇ ਆ। ਜਿੱਦਾਂ ਤੁਸੀਂ ਕੱਲ ਬਲੌਗ ਦੇਖਿਆ ਸੀ ਪਿਛਲੇ ਇੱਕ ਦੋ ਦਿਨ ਪਹਿਲਾਂ ਮਾਤਾ ਰਾਣੀ ਦਾ ਪਹਾੜ ਦੇ ਉੱਪਰ, ਤੇ ਇਹ ਵੀ ਪਹਾੜ ਦੇ ਉੱਪਰ ਆ। ਇੱਕ ਇਹਨੂੰ ਰਸਤਾ ਕੱਚਾ ਜਾਂਦਾ ਆ, ਇੱਕ ਰਸਤਾ ਪੱਕਾ ਜਾਂਦਾ ਆ। ਇਹ ਜਿਹੜੀ ਸੜਕ ਬਣੀ ਹੋਈ ਆ, ਇਹ ਇਸ ਦਰਬਾਰ ਨੂੰ ਜਾਂਦੀ ਆ, ਜਿਹਨੂੰ ਚਾਂਦੀ ਵਾਲਾ ਬਾਬਾ ਜੀ ਕਹਿੰਦੇ ਆ। ਕਿਸੇ ਟਾਈਮ ਚਾਂਦੀ ਚੜ੍ਹਦੀ ਰਹੀ ਆ। ਇਹ ਬਾਬਾ ਭਰਥੀਨਾਥ ਜੀ ਦਾ ਵੀ ਇਹਨੂੰ ਮੰਦਿਰ ਕਹਿੰਦੇ ਆ। ਬਾਕੀ ਕੀ ਸੱਚਾਈ ਆ ਇਸ ਮੰਦਿਰ ਦੀ, ਇਸ ਸਥਾਨ ਦੀ, ਉਹ ਜਾ ਕੇ ਪਤਾ ਕਰਦੇ ਆ। ਚੈਨਲ ਨੂੰ ਵੱਧ ਤੋਂ ਵੱਧ ਸ਼ੇਅਰ, ਸਬਸਕ੍ਰਾਈਬ, ਕਮੈਂਟ ਕਰਕੇ ਜਰੂਰ ਦੱਸਿਆ ਕਰੋ ਤੁਸੀਂ ਵੀਡੀਓ ਕਿੱਥੋਂ ਦੇਖ ਰਹੇ ਹੋ।
ਲਓ ਜੀ, ਇਹ ਹੈਗਾ ਰਸਤਾ ਚਾਂਦੀ ਵਾਲੇ ਬਾਬਾ ਜੀ ਦਾ ਜੰਗਲ ਦੇ ਵਿੱਚ। ਕਹਿੰਦੇ ਜਦੋਂ ਅਸੀਂ ਉੱਪਰ ਪੁੱਜ ਜਾਂਦੇ ਹਾਂ ਨਾ ਸਥਾਨ ਤੇ, ਬਹੁਤ ਸੋਹਣਾ ਵਿਊ ਆਉਂਦਾ। ਤੇ ਇਦਾਂ ਦਾ ਰਸਤਾ, ਇਹ ਜੰਗਲ ਵਾ ਸਾਰਾ। ਬਾਕੀ ਲੋਕੀ ਦੁਨੀਆ ਲੱਗੀ ਹੋਈ ਆ। ਹੁਣ ਇੱਕ ਰਸਤਾ ਇੱਧਰ ਜਾਂਦਾ ਆ, ਇੱਕ ਇੱਧਰ ਜਾਂਦਾ ਆ। ਪੁੱਛਣਾ ਪੈਣਾ ਜੀ ਇੱਥੇ ਕਿਸੇ ਨੂੰ। ਮੈਨੂੰ ਤਾਂ ਇਹੀ ਲੱਗਦਾ ਉੱਪਰ ਚਾਂਦੀ ਵਾਲੇ ਬਾਬਾ ਜੀ ਦਾ ਥਾਂ। ਬਾਕੀ ਪਤਾ ਕਰਦੇ ਆ ਦੋਸਤੋ। ਸੜਕ ਤਾਂ ਜਾ ਰਹੀ ਹੈ, ਸ਼ਾਇਦ ਇਹ ਘੁੰਮ ਕੇ ਜਾਂਦੀ ਹੋਵੇ ਦਰਬਾਰ ਵੱਲ ਨੂੰ, ਇਹ ਵੀ ਜਾ ਕੇ ਪਤਾ ਲੱਗਣਾ। ਜੀ ਬਿਲਕੁਲ, ਇਹ ਦਰਬਾਰ ਨੂੰ ਹੀ ਜਾਂਦੀ ਆ। ਲਓ ਜੀ, ਅੱਛਾ ਇਹ ਰਸਤਾ ਆ ਗਿਆ ਇੱਧਰੋਂ ਤੇ ਇਹ ਆ ਗਿਆ ਦਰਬਾਰ ਨੂੰ ਰਸਤਾ। ਲਓ ਜੀ, ਆ ਗਏ ਦਰਬਾਰ, ਕਰੋ ਦਰਸ਼ਨ। ਬਾਕੀ ਅੱਗੇ ਜਾ ਕੇ ਮਿਲਦੇ ਆ। ਤੇ ਕੀ ਮਾਨਤਾ ਹੈ ਇਸ ਦਰਬਾਰ ਦੀ। ਬਾਕੀ ਜੇ ਹੋਇਆ ਉੱਪਰ ਕੋਈ ਤਾਂ ਗੱਲਬਾਤ ਜ਼ਰੂਰ ਕਰਾਂਗੇ। ਤੇ ਜੰਗਲ ਦੇਖ ਲਓ। ਮੋਟਰਸਾਈਕਲ ਇੱਥੇ ਲਾਤਾ ਆਪਾਂ, ਚੱਲਦੇ ਆਂ ਦਰਬਾਰ ਤੇ। ਜੁੱਤੀ ਲਾਹ ਕੇ ਤਾਂ ਇਹ ਪੌੜੀਆਂ ਤਕਰੀਬਨ 50 ਕੁ ਪੌੜੀਆਂ ਹੋਣਗੀਆਂ ਜਿਹੜੀਆਂ ਇਸ ਦਰਬਾਰ ਨੂੰ ਜਾਂਦੀਆਂ ਆ ਉੱਪਰ। ਤੇ ਕਿ ਕੌਣ ਇੱਥੇ ਹੈਗਾ ਆ ਇਸ ਵਾਹ ਵਿਊ ਦੇਖੋ ਦੋਸਤੋ। ਇਹੀ ਹੈ ਦੋਸਤੋ ਚਾਂਦੀ ਵਾਲੇ ਬਾਬਾ ਜੀ ਦਾ ਦਰਬਾਰ। ਲੱਗਦਾ ਨਹੀਂ ਕੋਈ ਹੋਊਗਾ। ਜੈ ਬਾਬਾ ਚਾਂਦੀ ਵਾਲੇ ਦੀ। ਲਓ ਜੀ, ਇਸ ਮੰਦਰ ਕਾਫੀ ਵਧੀਆ ਹੈ, ਕਾਫੀ ਸੋਹਣਾ ਆ।
ਤੋ ਸ਼ਾਇਦ ਐਦਾਂ ਦਾ ਵਲੌਗ ਆ ਨਾ ਤੁਸੀਂ ਇਹ ਪਹਿਲੀ ਵਾਰੀ ਦੇਖ ਰਹੇ ਆ। ਬਹੁਤ ਉੱਚੀ ਥਾਂ ਤੇ ਅਸੀਂ ਖੜੇ ਆ। ਬਾਬਾ ਜੀ ਦਾ ਦਰਬਾਰ ਵੀ ਸਾਹਮਣੇ ਆ ਤੇ ਸਾਹਮਣੇ ਤੁਸੀਂ ਦੇਖ ਲਓ ਲਿਖਿਆ ਹੋਇਆ ਚਾਂਦੀ ਵਾਲੇ ਬਾਬਾ ਜੀ, ਤੇ ਦਰਸ਼ਨ ਵੀ ਕਰਾਉਂਦੇ ਆ। ਆ ਜੀ ਭੋਲੇਨਾਥ ਵੀ ਨਾਲ ਹੀ ਬੈਠੇ ਆ ਤੇ ਇਹ ਬਾਬਾ ਜੀ ਦਾ ਦਰਬਾਰ ਆ, ਇਹਨਾਂ ਨੂੰ ਚਾਂਦੀ ਵਾਲੇ ਬਾਬਾ ਜੀ ਕਹਿੰਦੇ ਆ ਜੀ। ਤੇ ਬਾਕੀ ਇਸ ਮੰਦਿਰ ਦੀ ਕਿਆ ਹਿਸਟਰੀ ਆ, ਇਹ ਕਦੋਂ ਇਹ ਮੰਦਿਰ ਵਾ, ਕਿਉਂ ਬੇਰੀ ਦਾ ਦਰਖਤ ਉੱਪਰ ਜਾਂਦਾ ਆ, ਇਹ ਸਾਰੀਆਂ ਗੱਲਾਂ ਅਸੀਂ ਨਾ ਇੱਕ ਬਜ਼ੁਰਗਾਂ ਨੂੰ ਪੁੱਛਦੇ ਆ। ਤੇ ਇਹ ਬਾਬਾ ਜੀ ਦਾ ਅਖੰਡ ਧੂਣਾ ਇੱਧਰ ਚੱਲਦਾ ਆ ਜਿਹੜਾ ਸਾਹਮਣੇ ਆ, ਆਪਾਂ ਇਹ ਵੀ ਤੁਹਾਨੂੰ ਦਰਸ਼ਨ ਕਰਾਵਾਂਗੇ। ਤੇ ਲਓ ਜੀ, ਆਹ ਧੂਣਾ ਆ ਬਾਬਾ ਜੀ ਦਾ ਤੇ ਇੱਧਰ ਭੋਲੇਨਾਥ ਜੀ ਦਾ ਮੰਦਿਰ ਵਾ। ਲਓ ਜੀ, ਕਰੋ ਦਰਸ਼ਨ। ਜੈ ਭੋਲੇਨਾਥ, ਜੈ ਭੋਲੇਨਾਥ, ਸ਼ੰਕਰ ਭਗਵਾਨ ਕੀ ਜੈ, ਭੋਲੇਨਾਥ ਜੀ ਕੀ ਜੈ। ਜੈ ਭੋਲੇਨਾਥ। ਲਓ ਦੋਸਤੋ, ਨੰਦੀ ਜੀ ਵੀ ਆ ਤੇ ਦਰਬਾਰ ਤੋਂ ਨਾ ਆਲੇ ਦੁਆਲੇ ਦਾ ਵਿਊ ਬਹੁਤ ਵਧੀਆ ਆ। ਤੁਹਾਨੂੰ ਮੈਂ ਚੈੱਕ ਕਰਾਉਣਾ, ਤੁਸੀਂ ਵੀ ਦੇਖ ਕੇ ਹੈਰਾਨ ਹੋ ਜਾਓਗੇ ਕਿ ਦੂਰ ਦੂਰ ਤੱਕ ਨਾ ਇੱਥੇ ਜੰਗਲ ਹੀ ਜੰਗਲ ਦਿਖਦਾ ਆ। ਤੇ ਇਹ ਦਰਬਾਰ ਸਾਰਾ ਹੀ ਦਰਬਾਰ ਵਾ, ਇਹ ਪੂਰਾ ਪੂਰਾ ਲੰਗਰ ਹਾਲ ਵੀ ਆ, ਇੱਧਰ ਲੰਗਰ ਬਣਦਾ ਆ। ਤੇ ਇੱਧਰ ਦਰਬਾਰ ਦੀ ਨਾ ਛੱਤ ਤੋਂ ਉੱਪਰ ਪਤਾ ਲੱਗਾ ਸੀ ਬਹੁਤ ਵਧੀਆ ਵਿਊ ਦਿਖਦਾ ਆ। ਤੇ ਦੇਖੋ ਜੀ, ਕਰੋ ਦਰਸ਼ਨ। ਇੱਕ ਚੀਜ਼ ਹੋਰ, ਆਪਾਂ ਨਾ ਉੱਪਰ ਚੱਲਦੇ ਆਂ ਤੇ ਇਹ ਬਾਬਾ ਜੀ ਦਾ ਥੱਲੇ ਜਿਹੜਾ ਉੱਪਰ ਸੋਲਰ ਸਿਸਟਮ ਲੱਗਾ ਹੋਇਆ ਤੇ ਸਾਹਮਣੇ ਚੈੱਕ ਕਰੋ। ਲਓ ਜੀ, ਆਹ ਵਿਊ ਆ ਜੀ। ਕਿਆ ਕਹਿੰਦੀ ਗੌਰਮੈਂਟ ਫੇ, ਚੈੱਕ ਕਰੋ। ਚਾਂਦੀ ਵਾਲੇ ਬਾਬਾ ਜੀ ਦਾ ਦਰਬਾਰ ਆ ਤੇ ਉੱਪਰੋਂ ਨਾ ਹਰੇਕ ਚੀਜ਼, ਪਿੰਡ ਵੀ ਛੋਟਾ ਛੋਟਾ ਦਿਖਦਾ ਆ। ਤੇ ਬਾਕੀ ਜੋ ਗੱਲਬਾਤ ਹੁੰਦੀ ਆ ਉਹ ਆਪਾਂ ਜ਼ਰੂਰ ਕਰਾਂਗੇ। ਤੇ ਆ ਵੀ ਇੱਕ ਉੱਪਰ ਜਾਣ ਨੂੰ ਇੱਕ ਪੁਆਇੰਟ ਬਣਾਇਆ ਹੋਇਆ ਆ ਬਾਬਾ ਜੀ ਦੇ ਭਗਤਾਂ ਨੇ ਕਿ ਤੁਸੀਂ ਇੱਥੋਂ ਉੱਪਰ ਆ ਕੇ ਨਾ ਦੇਖ ਸਕਦੇ ਆ। ਲਓ ਜੀ, ਆਹ ਦੇਖੋ, ਆਲੇ ਦੁਆਲੇ ਪਿੰਡ ਸਾਰੇ ਛੋਟੇ ਛੋਟੇ ਦਿਖਦੇ ਆ। ਆਹ ਦੇਖੋ, ਇਹ ਖੱਡ ਜਾਂਦੀ ਜੀ, ਖੱਡ ਵਾ ਇਹ। ਤੇ ਸਾਰਾ ਦਰਬਾਰ ਸਾਹਮਣੇ ਉਹ ਹੁਸ਼ਿਆਰਪੁਰ ਵਾ, JCT ਮਿਲ ਵਾ, ਇੱਥੋਂ ਵੀ ਦੀਂਹਦੀ ਆ। ਤੇ ਬਾਕੀ ਇਸ ਮੰਦਿਰ ਦੀ ਕਿਆ ਹਿਸਟਰੀ ਆ, ਕਿੰਨਾ ਪੁਰਾਣਾ ਮੰਦਿਰ ਆ, ਕਦੋਂ ਬਣਿਆ ਸੀ, ਕਿਉਂ ਬਣਿਆ ਸੀ, ਕਿਹੜੇ ਚੰਦ ਜੀ ਵਾਲੇ ਬਾਬਾ ਸੀਗੇ, ਉਹ ਸਾਰੇ ਸਵਾਲਾਂ ਦੇ ਜਵਾਬ ਅਸੀਂ ਭਗਤਾਂ ਤੋਂ ਲੈਂਦੇ ਆ ਤੇ ਚੱਲਦੇ ਆ। ਇਹ ਸ਼ਾਇਦ ਨਾ ਬੇਰੀ ਆ ਜਾਂ ਮੈਨੂੰ ਪਤਾ ਨਹੀਂ ਹੈਗੀ, ਬਾਬਾ ਜੀ ਦੇ ਨਾ ਦਰਬਾਰ ਦੇ ਥੱਲੇ ਆਉਂਦੀ ਆ। ਇਹ ਜ਼ਿਆਦਾ ਜੰਡ ਦਾ ਆ ਦਰਖਤ ਜੀ, ਇਹ ਆਪਾਂ ਨੂੰ ਪਤਾ ਨਹੀਂ ਹੈਗਾ। ਲੈਂਟਰ ਦੇ ਵਿੱਚੋਂ ਵੀ ਲੰਘਾਇਆ ਹੋਇਆ ਹੈ, ਤੁਸੀਂ ਦੇਖ ਲਓ। ਇਹਦਾ ਕੋਈ ਮਤਲਬ ਹੀ ਹੋਊਗਾ, ਕੋਈ ਇਤਿਹਾਸ ਹੋਊਗਾ। ਇਹ ਬੇਰੀ ਨਾ ਜਾਂ ਇਹ ਮੈਨੂੰ ਜੰਡ ਲੱਗਦਾ ਆ, ਜੰਡ ਜੀ ਲੱਗਦਾ ਜਾਂ ਕੋਈ ਦਰਖਤ ਲੱਗਦਾ, ਕਿਹੜਾ ਆ। ਬਾਕੀ ਕਿਆ ਸੱਚਾਈ ਆ। ਇਹ ਜੰਗਲ ਦੇ ਵਿੱਚ ਆਮ ਤੌਰ ਤੇ ਤੇਂਦੂਆ ਵਗੈਰਾ ਨਾਰਮਲ ਆ ਇੱਥੇ। ਤੇ ਬਾਕੀ ਕੀ ਹਿਸਟਰੀ ਇਸ ਮੰਦਿਰ ਦੀ, ਚਲੋ ਦੋਸਤੋ ਚੱਲਦੇ ਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਆ ਕਰੋ। ਦੇਖੋ ਕਿੰਨੇ ਸੋਹਣੇ ਸੋਹਣੇ ਵਿਊ ਤੁਹਾਨੂੰ ਦਿਖਾ ਰਹੇ ਆਂ ਆਪਾਂ। ਤੇ ਇਹ ਚੱਕਰ ਦੇ ਵਿੱਚ ਅਸੀਂ ਹਰੇਕ ਇੱਕ ਨਵੀਂ ਵੀਡੀਓ ਲੈ ਕੇ ਆਉਂਦੇ ਆਂ। ਤੇ ਲਓ ਜੀ, ਉਹਦਾ ਚਿਰਾਗ ਵੀ ਚੱਲਦਾ। ਲਓ ਜੀ, ਜੈ ਬਾਬਾ ਜੀ। ਦੋਸਤੋ, ਪਤਾ ਲੱਗਾ ਹੈ ਕਿ ਦਰਬਾਰ ਦੇ ਵਿੱਚ ਇਸ ਟਾਈਮ ਕੋਈ ਹੋਣਾ ਨਹੀਂ ਹੈਗਾ ਤੇ ਹੈ ਵੀ ਹੈ ਨਹੀਂ ਦਰਬਾਰ ਦੇ ਵਿੱਚ। ਅਸੀਂ ਪਿੰਡ 'ਚ ਚੱਲਦੇ ਆਂ, ਪਿੰਡ 'ਚ ਜਾ ਕੇ ਜਿਹੜੇ ਇੱਥੇ ਦੇ ਪੁਜਾਰੀ ਆ ਉਹਨਾਂ ਨਾਲ ਗੱਲਬਾਤ ਕਰਦੇ ਆਂ, ਇਸ ਮੰਦਿਰ ਬਾਰੇ ਪਤਾ ਕਰਦੇ ਆਂ ਤਾਂ ਕੀ ਇਤਿਹਾਸ ਵਾ, ਬੇਸਿਕਲੀ ਚਾਂਦੀ ਵਾਲੇ ਬਾਬਾ ਜੀ ਕਿਉਂ ਕਹਿੰਦੇ ਆ, ਜਿਹੜੇ ਪੁਜਾਰੀ ਆ ਉਹਨਾਂ ਨਾਲ ਗੱਲਬਾਤ ਕਰਾਂਗੇ। ਚਲੋ ਦੋਸਤੋ, ਪਿੰਡ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਆਂ। ਉਹਨਾਂ ਦੇ ਘਰ ਦੇ ਵਿੱਚ ਫੋਨ ਤੇ ਸਾਡੀ ਗੱਲ ਹੋ ਗਈ ਆ, ਉਹ ਘਰੇ ਸਾਡੀ ਵੇਟ ਕਰਦੇ ਪਏ ਆ ਤੇ ਜਾ ਕੇ ਉਹਨਾਂ ਨਾਲ ਗੱਲਬਾਤ ਕਰਦੇ ਆ। ਚਲੋ ਦੋਸਤੋ। ਅੰਕਲ ਜੀ, ਜੈ ਬਾਬਾ ਜੀ ਦੀ।
ਜੈ ਬਾਬਾ ਜੀ।
ਬਾਬਾ ਜੀ, ਜਿਹੜੇ ਚਾਂਦੀ ਵਾਲੇ ਬਾਬਾ ਜੀ ਆ, ਇਹਨਾਂ ਦਾ ਕੀ ਇਤਿਹਾਸ ਆ ਜੀ?
ਜੀ। ਇਹ ਏਦਾਂ ਜੇ ਸਾਡੇ ਬਜ਼ੁਰਗ ਦੱਸਦੇ ਆ, ਦਾਦੇ ਪੜਦਾਦੇ ਤੇ ਪਹਿਲੇ ਤੋਂ 1947 ਤੋਂ ਪਹਿਲੇ ਜਿੱਦਾਂ ਦੁਨੀਆ ਸਾਰੇ ਇਕੱਠੇ ਸੀਗੇ, ਹਿੰਦੂ ਮੁਸਲਮਾਨ।
ਜੀ। ਜੀ।
ਤੇ ਉੱਪਰ ਵੀ ਆਬਾਦੀ ਹੁੰਦੀ ਸੀਗੀ।
ਠੀਕ ਹੈ ਜੀ।
ਇਹਦੇ ਨਾਲ ਪੱਧਰੇ ਪੱਧਰੀ ਜਿਹੀ ਜਿਹੜੀ ਜਗ੍ਹਾ, ਸਾਰੇ ਵਗਦੇ ਵੁਗਦੇ ਖੇਤ ਵੀਰਾਨੇ ਹੁੰਦੇ ਸੀਗੇ।
ਠੀਕ ਹੈ ਜੀ।
ਆਬਾਦੀ ਹੁੰਦੀ ਸੀਗੀ ਤਾਂ ਮਕਾਨ ਮਕੂਨ ਕੱਚੇ ਹੁੰਦੇ ਸੀਗੇ।
ਠੀਕ ਹੈ ਜੀ।
ਤੇ ਦੁਨੀਆ ਏਦਾਂ ਰਹਿੰਦੀ ਹੁੰਦੀ ਸੀ, ਉਦੋਂ ਬਿਜਲੀ ਬੁਜਲੀ ਤਾਂ ਹੁੰਦੀ ਨਹੀਂ ਸੀ, ਦੀਵੇ ਦੂਵੇ ਬਾਲ ਕੇ ਰਹਿੰਦੀ ਸੀ। ਉਹਦੇ ਬਾਅਦ ਵਿੱਚ ਫਿਰ ਏਦਾਂ ਹੋਏ ਵੀ ਦੱਸਦੇ ਆ ਕਿ ਉਸ ਵੇਲੇ ਸੋਨਾ ਸਾਨਾ ਤਾਂ ਕਿਸੇ ਕੋਲ ਹੁੰਦਾ ਨਹੀਂ ਸੀਗਾ। ਜਿਹਦੇ ਕੋਲ ਕਿਤੇ ਕੋਈ ਚਾਂਦੀ ਦਾ ਇੱਕ ਅੱਧਾ ਗਹਿਣਾ ਹੁੰਦਾ ਸੀਗਾ ਤਾਂ ਉਹਨੂੰ ਵੀ ਬੜਾ ਅਮੀਰ ਸਮਝਦੇ ਸੀਗੇ।
ਜੀ।
ਤੇ ਵਿੱਚ ਕਈ ਇੱਦਾਂ ਦੇ ਵੀ ਬੰਦੇ ਹੁੰਦੇ ਆ ਬੁਰੀ ਨਜ਼ਰ ਰੱਖਣ ਵਾਲੇ, ਵੀ ਇਹ ਬੰਦੇ ਕੋਲ ਹੈਗਾ ਥੋੜ੍ਹਾ ਜਿਹਾ ਸਮਾਨ, ਕਿਸ ਤਰ੍ਹਾਂ ਇਹਦੇ ਘਰੋਂ ਚੋਰੀ ਚਾਰੀ ਕਰ ਲਈਏ।
ਠੀਕ ਹੈ ਜੀ।
ਉਹ ਦੱਸਦੇ, ਕਹਿੰਦੇ ਵੀ ਬੰਦੇ ਤਾਂ ਬਾਹਰ ਹੀ ਸੌਂਦੇ ਹੁੰਦੇ ਸੀਗੇ, ਕਿਉਂਕਿ ਬਿਜਲੀ ਦਾ ਕੋਈ ਸਾਧਨ ਨਹੀਂ ਸੀਗਾ। ਤੇ ਬਾਹਰ ਸੁੱਤੇ ਹੋਈ ਦੁਨੀਆ ਸਾਰੀ। ਉਹਨਾਂ ਨੇ ਇੱਕ ਪਾਸੇ ਮਕਾਨ ਕੱਚੇ ਹੁੰਦੇ ਸੀਗੇ, ਜਾਂ ਤਾਂ ਇੱਦਾਂ ਤਖਤੇ ਤੁਖਤੇ ਲਾ ਕੇ ਤਾਂ ਮਿੱਟੀ ਦੀਆਂ ਕੰਧਾਂ ਬਣਾਈਆਂ ਹੁੰਦੀਆਂ ਸੀਗੀਆਂ, ਜਾਂ ਫਿਰ ਪੱਥਰ ਪੁੱਥਰ ਇੱਧਰੋਂ ਜੰਗਲ ਵੱਲੋਂ ਇਕੱਠੇ ਕਰਕੇ ਗਾਰੇ ਗੋਰੇ ਨਾਲ ਚਿਣ ਚੁਣ ਕੇ ਤਾਂ ਇੱਦਾਂ ਛੱਪਰ ਜਿਹਾ ਪਾਏ ਹੁੰਦੇ ਸੀਗੇ।
ਜੀ।
ਉਹਨਾਂ ਨੇ ਕਹਿੰਦੇ ਥੋੜ੍ਹੀ ਜਿਹੀ ਜਗ੍ਹਾ ਇੱਦਾਂ ਬੰਦਾ ਲੰਘਣ ਜੋਗੀ ਪਾੜ ਕੇ ਕੰਧ ਦੇ ਅੰਦਰ ਲੰਘ ਗਏ।
ਜੀ।
ਦੱਸਦੇ, ਕਹਿੰਦੇ ਉਸ ਘਰ ਦਾ ਉਹਨਾਂ ਨਾਲ ਅੰਦਰ ਜੋ ਵੀ ਸਮਾਨ ਮਿਲਿਆ, ਉਹਨਾਂ ਨੂੰ ਪਤਾ ਸੀ ਕਿ ਵੀ ਇਸੇ ਘਰ ਹੈਗੇ ਇੱਕ ਅੱਧਾ ਗਹਿਣਾ। ਤੇ ਉਹਨਾਂ ਨੇ ਉਹ ਚੱਕ ਕੇ ਤਾਂ ਗੱਠ ਜਿਹੀ ਬਣਾ ਕੇ ਸਮਾਨ ਸਮੂਨ ਬਾਕੀ ਵੀ ਤਾਂ ਤੁਰ ਪਏ ਇੱਦਾਂ ਹੀ ਨਾਲ ਨਾਲ। ਇਹ ਰਸਤਾ ਇਹ ਹੁੰਦਾ ਸੀਗਾ ਬਾਬਾ ਜੀ ਦੇ।
ਜੀ।
ਤੇ ਜੇਲੇ ਕਹਿੰਦੇ ਇੱਥੇ ਹੇਠ ਆਏ ਨਾ ਬਾਬਾ ਜੀ ਦੇ ਜੀ।
ਜੀ।
ਤੇ ਅੱਗੇ ਨੂੰ ਜਾਂਦੇ ਸੀਗੇ, ਇੱਧਰੋਂ ਲੰਘਦੇ ਸੀਗੇ ਤਾਂ ਅੰਨ੍ਹੇ ਹੋ ਜਾਂਦੇ ਸੀਗੇ ਉਹ।
ਅੱਛਾ ਜੀ।
ਤੇ ਜੇ ਪਿੱਛੇ ਨੂੰ ਮੁੜਦੇ ਦਿਸਣ ਲੱਗ ਪੈਂਦਾ ਸੀਗਾ ਉਹਨਾਂ ਨੂੰ।
ਅੱਛਾ ਜੀ।
ਏਦਾਂ ਦੱਸਦੇ ਬਜ਼ੁਰਗ ਜੀ।
ਜੀ।
ਤੇ ਫਿਰ ਏਦਾਂ ਕਰਦੇ ਰਹੇ ਕੋਸ਼ਿਸ਼ ਵੀ ਖਬਰੇ ਉੱਦਾਂ ਭੁਲੇਖਾ ਲੱਗਦਾ ਹੋਊਗਾ। ਨਹੀਂ ਗੱਲ ਬਣੀ। ਜਿੱਲੇ ਦੇਖਿਆ ਉਹਨਾਂ ਨੇ ਬਾਰ ਬਾਰ ਇੱਕ ਦੋ ਤਿੰਨ ਵਾਰ ਟਰਾਈ ਕੀਤੀ ਦੱਸਦੇ, ਤਾਂ ਅੰਨ੍ਹੇ ਹੋ ਜਾਂਦੇ ਸੀਗੇ। ਫਿਰ ਉਹਨਾਂ ਚੋਂ ਇੱਕ ਨੂੰ ਕਿਤੇ ਅੰਦਰੋਂ ਆਵਾਜ਼ ਵੀ ਦੇ ਦਿੰਦੇ ਆ ਇਹ। ਇੱਕ ਬੰਦੇ ਨੂੰ ਕਹਿੰਦਾ, ਉਹ ਗੱਲ ਸੁਣੋ, ਇੱਥੇ ਉੱਪਰ ਆਹ ਝਿੜੇ ਜਿਹੇ 'ਚ ਦੱਸਦੇ ਕੋਈ ਉੱਪਰ ਪੀਰ ਪੂਰ ਦੀ ਜਗ੍ਹਾ ਆ।
ਅੱਛਾ ਜੀ।
ਵੀ ਲੱਗਦਾ ਸਾਨੂੰ ਉਹਨੂੰ ਫੜ ਲਿਆ, ਅਸੀਂ ਨਹੀਂ ਜਾ ਸਕਦੇ। ਵੀ ਉੱਧਰੋਂ ਦਿਨ ਦਾ ਚੜ੍ਹਾਅ ਹੋਣੇ ਵਾਲਾ ਤੇ ਲੋਕਾਂ ਨੇ ਸੁੱਤਿਆਂ ਨੇ ਵੀ ਉੱਠਣਾ, ਤਾਂ ਅਸੀਂ ਫੜੇ ਜਾਣਾ ਤੇ ਬੇਇੱਜ਼ਤੀ ਵੀ ਹੋਣੀ ਆ, ਮਾਰ ਕੁਟਾਈ ਵੀ ਹੋਊਗੀ, ਜੋ ਵੀ ਮਤਲਬ ਮੌਕੇ ਤੇ ਅਗਲੇ ਕਰਨਗੇ, ਅਗਲੇ ਨਾਲ ਕਰਨਾ ਹੀ ਕਰਨਾ, ਦੇਖਣਾ ਤਾਂ। ਤਾਂ ਉਹ ਉੱਠੀ ਦੁਨੀਆ, ਦੇਖਿਆ ਤਾਂ ਅੰਦਰ ਬੂਹਾ ਖੋਲ੍ਹਿਆ, ਦੇਖਿਆ ਤਾਂ ਲਾਈਟ ਹੀ ਲਾਈਟ ਅੰਦਰ। ਉਹ ਕਹਿੰਦੇ ਵੀ ਇਹ ਕੀ ਹੋਇਆ? ਜਦ ਦੇਖਿਆ ਉਹਨਾਂ ਨੇ ਚੋਰੀ ਕੀਤੀ, ਉਹਨੂੰ ਕਹਿੰਦੇ ਸੰਨ੍ਹ ਲਾਉਣੀ, ਇੰਨਾ ਕੁ ਜਗ੍ਹਾ ਕੱਢ ਕੇ, ਪੱਥਰ ਪੁੱਥਰ ਕੱਢ ਕੇ ਅੰਦਰ ਵੜ ਜਾਣਾ।
ਜੀ।
ਫਿਰ ਉਹਨਾਂ ਦੇਖਿਆ ਵੀ ਇੱਕ ਟੁੰਬੀ ਸੀਗੀ ਸਾਡੇ, ਹੋਰ ਭਾਂਡੇ ਭੂੰਡੇ ਤੇ ਚਲੋ ਇੱਦਾਂ ਹੀ ਹੁੰਦੇ ਸਾਰਿਆਂ ਦੇ। ਉਹ ਫਿਰ ਜੇ ਲੈ ਕੇ ਤੁਰ ਪਏ, ਜਿੱਲੇ ਆ ਗਏ ਇੱਥੇ, ਅੰਨ੍ਹੇ ਹੋ ਗਏ, ਉਹ ਵੀ ਮਗਰ ਮਗਰ। ਫਿਰ ਉਸ ਵੇਲੇ ਪੈਰਾਂ ਦੇ ਨਿਸ਼ਾਨ ਦੇਖਦੇ ਹੁੰਦੇ ਸੀਗੇ, ਰਸਤੇ ਕੱਚੇ ਹੀ ਸੀਗੇ।
ਬਿਲਕੁਲ ਜੀ।
ਵੀ ਦੁਨੀਆ ਕਿੱਧਰੋਂ ਆਈ, ਕਿੱਧਰ ਨੂੰ ਗਈ।
ਜੀ।
ਉਹ ਆ ਗਏ ਜਿੱਲੇ ਇੱਥੇ ਤਾਂ ਤੁਰੇ ਆਏ, ਤੁਰੇ ਆਏ ਵੀ ਇੱਧਰ ਨੂੰ ਇਹ ਬੰਦੇ ਗਏ ਆ, ਦੇਖੀਏ ਤਾਂ ਸਹੀ। ਜਿੱਲੇ ਇੱਥੇ ਆਏ ਜਗ੍ਹਾ ਦੇ ਬਰਾਬਰ ਤਾਂ ਫਿਰ ਉਹ ਇੱਕ ਜਗ੍ਹਾ ਇਹ ਪੂਰਾ ਸਮਾਨ ਦਾ ਗੱਠ ਜਿਹੀ ਬੰਨ੍ਹੀ ਪੋਟਲੀ ਜਿਹੀ ਮਿਲ ਗਈ ਉਹਨਾਂ ਨੂੰ।
ਅੱਛਾ ਜੀ।
ਉਹਨੇ ਫਿਰ ਦੇਖਿਆ, ਜ਼ਿਆਦਾ ਤਾਂ ਬੰਦਿਆਂ ਨੂੰ ਇਹ ਹੁੰਦਾ ਵੀ ਆਪਣੇ ਇਹ ਦੇਖ ਲਈਏ, ਦੂਸਰੀ ਜਿਹੜੀ ਚੀਜ਼ ਮੇਨ ਆ ਉਹ ਹੈਗੀ ਵਿੱਚ ਕਿ ਨਹੀਂ, ਇਹ ਗਹਿਣਾ ਵਗੈਰਾ।
ਜੀ।
ਉਹਨਾਂ ਨੇ ਖੋਲ੍ਹ ਕੇ ਦੇਖਿਆ, ਗਹਿਣਾ ਮਿਲ ਗਿਆ, ਸਾਰਾ ਸਮਾਨ ਮਿਲ ਗਿਆ।
ਠੀਕ ਹੈ ਜੀ।
ਤੇ ਉੱਤੋਂ ਫਿਰ ਕਹਿੰਦੇ ਉਹਨਾਂ ਨੇ ਇਸ ਜਗ੍ਹਾ ਦਾ ਨਾਂ ਰੱਖਿਆ ਵੀ ਬਾਬਾ ਜੀ, ਤੁਹਾਡੇ ਅਸੀਂ ਨਾਂ ਤਾਂ ਨਹੀਂ ਜਾਣਦੇ, ਵੀ ਤੁਹਾਡਾ ਕੋਟਿ ਕੋਟਿ ਸ਼ੁਕਰਾਨਾ, ਸਾਡਾ ਇਹ ਜੋ ਵੀ ਸਮਾਨ ਚੋਰੀ ਹੋਇਆ ਸੀਗਾ ਤੁਸੀਂ ਇਹ ਸਾਰਾ ਦਵਾ ਤਾ।
ਜੀ।
ਤੇ ਤੁਹਾਡਾ ਅੱਜ ਤੋਂ ਨਾਂ ਬਾਬਾ ਚਾਂਦੀ ਵਾਲੇ ਰੱਖ ਦੇਣਾ ਅਸੀਂ ਜੀ।
ਠੀਕ ਹੈ ਜੀ।
ਏਦਾਂ ਕਰਕੇ ਜੀ। ਬਾਕੀ ਇਸ ਜਗ੍ਹਾ ਦੀ ਮਾਨਤਾ ਬਹੁਤ ਆ।
ਅੱਛਾ ਜੀ।
ਦੂਰੋਂ ਦੂਰੋਂ ਦੁਨੀਆ ਆਉਂਦੀ ਆ।
ਠੀਕ ਹੈ ਜੀ।
ਹਿਮਾਚਲ ਤੋਂ ਵੀ, ਇੱਧਰੋਂ।
ਧੂਣਾ ਵੀ ਹੈਗਾ ਜੀ ਉੱਪਰ?
ਹਾਂਜੀ, ਜਲੰਧਰੋਂ ਵੀ।
ਠੀਕ ਹੈ ਜੀ।
ਹਰ ਜਗ੍ਹਾ ਤੋਂ ਆਉਂਦੇ ਆ, ਲੰਗਰ ਭੰਡਾਰੇ ਚੱਲਦੇ ਰਹਿੰਦੇ ਆ।
ਠੀਕ ਹੈ ਜੀ।
ਇਹ ਜਿੰਨਾ ਵੀ ਦਰਬਾਰ ਬਣਿਆ, ਸਾਰਾ ਹੀ ਸ਼ਰਧਾਲੂਆਂ ਦੇ ਸਹਿਯੋਗ ਨਾਲ ਬਣਿਆ।
ਅੱਛਾ ਜੀ।
ਉਹਨਾਂ ਦੇ ਨੇਕ ਕਮਾਈ ਨਾਲ, ਲਹੂ ਪਸੀਨੇ ਦੀ ਕਮਾਈ ਆ। ਪੈਸਾ ਕੋਈ ਇਸ ਦਰਬਾਰ ਦਾ ਖਾ ਨਹੀਂ ਸਕਦੇ।
ਠੀਕ ਹੈ ਜੀ।
ਤੇ ਚੋਰੀ ਇਸ ਦਰਬਾਰ ਤੇ ਕਰ ਨਹੀਂ ਸਕਦੇ।
ਠੀਕ ਹੈ ਜੀ।
ਉੱਥੇ ਰਹਿਣ ਦਾ ਹੁਕਮ ਨਹੀਂ ਹੈ ਕਿਸੇ ਨੂੰ ਵੀ।
ਅੱਛਾ ਜੀ।
ਬਸ ਏਦਾਂ ਹੀ ਆ ਸਭ ਕੁਝ ਜੋ ਤੁਸੀਂ ਹਾਂਜੀ।
ਸੇਵਾ ਕਰੋ ਤਾਂ ਆ ਜਾਓ। ਠੀਕ ਹੈ।
ਮੈਨੂੰ ਤਾਂ ਸਿਰਫ ਝਾੜੂ ਮਾਰਨ ਦਾ ਹੁਕਮ ਹੋਇਆ ਜੀ ਉੱਥੇ।
ਠੀਕ ਹੈ ਜੀ।
ਮੈਂ 13ਵਾਂ ਸਾਲ ਜਾਂਦਾ ਉਸ ਜਗ੍ਹਾ ਤੇ ਜੀ।
ਠੀਕ ਹੈ ਜੀ।
ਸੋ ਪਰਮਾਤਮਾ ਕਰੇ ਸਭ ਦੀਆਂ ਆਸਾਂ ਮੁਰਾਦਾਂ ਪੂਰੀਆਂ ਕਰਦੇ ਰਹਿਣ।
ਠੀਕ ਹੈ ਜੀ।
ਤੇ ਸਾਨੂੰ ਬਲ ਬਖਸ਼ਣ ਤੇ ਸੋਝੀ ਨਾਲ ਅਸੀਂ ਸੰਗਤ ਦੇ ਪੈਸੇ ਜਿੰਨੇ ਵੀ ਦਰਬਾਰ ਤੇ ਲੱਗਦੇ ਰਹਿਣ।
ਠੀਕ ਹੈ ਜੀ।
ਬਾਕੀ ਹੋਰ ਕੁਛ ਨਹੀਂ ਚਾਹੀਦਾ।
ਠੀਕ ਹੈ।
ਬਾਬਾ ਜੀ ਦਾ ਗੁਣਗਾਨ ਬਥੇਰੇ ਹੁੰਦੇ, ਚੌਕੀਆਂ ਲੱਗਦੀਆਂ।
ਬਾਬਾ ਭਰਤੀ ਨਾਥ ਜੀ ਵੀ ਕਹਿੰਦੇ ਨਾਲ ਇੱਥੇ ਮਤਲਬ?
ਨਹੀਂ, ਉਹਦੇ ਬਾਰੇ ਨਹੀਂ ਕੁਛ ਵੀ ਪਤਾ ਜੀ।
ਅੱਛਾ, ਮਤਲਬ ਹੈਗੀ ਆ, ਠੀਕ ਆ।
ਦੱਸਦੇ ਆ ਜੀ, ਪੁਰਾਣੇ ਭਗਤ ਦੱਸਦੇ ਆ।
ਜੀ।
ਪਰ ਹੁਣ ਤਾਂ ਏਦਾਂ ਆ ਵੀ ਹੁਣ ਸਾਰਿਆਂ ਦੀ ਹਾਜ਼ਰੀ ਹੁੰਦੀ ਆ।
ਸਾਰਿਆਂ ਦੀ ਹਾਜ਼ਰੀ ਆਉਂਦੀ।
ਹਾਂਜੀ।
ਠੀਕ ਹੈ।
ਹੁਣ ਸ਼ਿਵ ਪਰਿਵਾਰ ਜੀ ਦੀ ਵੀ ਆ, ਸਥਾਪਨਾ ਹੋ ਗਈ ਸਾਰੀ।
ਠੀਕ ਹੈ ਜੀ। ਠੀਕ ਹੈ ਜੀ।
ਤੇ ਪੀਰਾਂ ਦੀ ਜਗ੍ਹਾ ਪਿਛਲੇ ਪਾਸੇ ਜਿਹੜਾ ਚਿਰਾਗ ਚੱਲਦਾ, ਉਹ ਪੰਜ ਪੀਰੀ ਜਗ੍ਹਾ ਹੈ।
ਅੱਛਾ, ਚਿਰਾਗ ਚੱਲਦਾ, ਉਹ ਚਿਰਾਗ ਚੱਲਦਾ ਹੀ ਰਹਿੰਦਾ।
ਚਿਰਾਗ ਚੱਲਦਾ ਹੀ ਰਹਿੰਦਾ ਜੀ।
ਠੀਕ ਹੈ ਜੀ।
ਤੇ ਸੁੱਖਣਾ ਮਾਨਤਾ ਬਹੁਤ ਹੁੰਦੀਆਂ ਜਿਹਨਾਂ।
ਕਿੰਨਾ ਟਾਈਮ ਹੋ ਗਿਆ ਚਿਰਾਗ ਜਗਦੇ ਨੂੰ?
ਚਿਰਾਗ ਚੱਲਦਾ ਉਹ ਤਾਂ ਜਦ ਤੋਂ ਹੀ ਚੱਲਦਾ ਜੀ ਇਹ।
ਅੱਛਾ, ਕਦੀ ਨਹੀਂ ਆ।
ਹਾਂਜੀ, ਬਹੁਤ ਪੁਰਾਣਾ ਹੀ ਚੱਲਦਾ ਹੈ।
ਅੱਛਾ ਜੀ।
ਹਾਂਜੀ।
ਠੀਕ ਹੈ।
ਤੇ ਏਦਾਂ ਕਰਕੇ ਮਾਨਤਾ ਬਹੁਤ ਆ।
ਮਤਲਬ ਸਦੀਆਂ ਪੁਰਾਣਾ ਚਿਰਾਗ ਚੱਲਦਾ ਆ।
ਹਾਂਜੀ, ਹਾਂਜੀ।
ਠੀਕ ਹੈ ਜੀ।
ਉਹ ਚੱਲਦਾ ਹੀ ਰਹਿੰਦਾ।
ਚੱਲਦਾ ਹੀ ਰਹਿੰਦਾ।
ਹਾਂਜੀ।
ਠੀਕ ਹੈ ਜੀ।
ਮਾਨਤਾ ਬਹੁਤ ਆ। ਜਿਨ੍ਹਾਂ ਦੇ PR ਨਹੀਂ ਹੁੰਦੇ ਕਿਸੇ ਦੇ ਵੀ, ਬਹੁਤ ਆਪਣੇ ਸ਼ਰਧਾਲੂ ਬਾਲ ਕੇ ਗਏ ਉਹ ਆ ਅਮਰੀਕਾ ਵਗੈਰਾ ਕਿਤੇ ਵੀ, ਇੱਧਰ ਸਵਿਟਜ਼ਰਲੈਂਡ, ਦੂਸਰੇ।
ਸੁਣਨ ਨੂੰ ਇਹ ਵੀ ਮਿਲਿਆ ਸੀ ਕਿ ਜਿੰਨੀ ਮਰਜ਼ੀ ਨੇਰੀ ਆ ਜਾਵੇ, ਕਦੀ ਵੀ ਚਿਰਾਗ ਬੁਝਿਆ ਨਹੀਂ।
ਨਹੀਂ, ਚਿਰਾਗ ਬੁਝਦਾ ਨਹੀਂ, ਪਰ ਏਦਾਂ ਆ ਜੀ।
ਇਹ ਸ਼ੁਕਰੀਆ ਜੀ ਤੁਹਾਡਾ, ਧੰਨਵਾਦ ਬਾਬਾ ਜੀ।
ਚੜ੍ਹਦੀਆਂ ਕਲਾ 'ਚ ਰੱਖੇ।